The Punjabi link ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਹਾਂ ਕੁਲਵਿੰਦਰ ਸਿੰਘ ਛਲੇੜੀ। ਤਾਂ ਅੱਜ ਦੀਆਂ ਵੱਡੀਆਂ ਤੇ ਅਹਿਮ ਖਬਰਾਂ ਦੇ ਉੱਤੇ ਚਰਚਾ ਲੈ ਕੇ ਹਾਜ਼ਰ ਹਾਂ। ਮੇਰੇ ਨਾਲ ਸਟੂਡੀਓ 'ਚ ਮੌਜੂਦ ਨੇ ਸਿਮਰਪ੍ਰੀਤ ਸਿੰਘ ਜੀ। ਵੱਡੀਆਂ ਖਬਰਾਂ ਦੇ ਉੱਤੇ ਇੱਕ ਵਾਰ ਤੁਹਾਡੀ ਝਾਤ ਜ਼ਰੂਰ ਮਾਰ ਦਿੰਦੇ ਹਾਂ ਕਿ ਰਾਹੁ.ਲ ਗਾਂਧੀ ਹੋਣੀ ਅਮਰੀਕਾ ਦੇ ਦੌਰੇ ਦੇ ਉੱਤੇ ਗਏ ਸੀ। ਉੱਥੇ ਉਹਨਾਂ ਦੇ ਵੱਲੋਂ ਇੱਕ ਵਿਵਾਦਿਤ ਬਿਆਨ ਦਿੱਤਾ ਗਿਆ, ਜਿਸ ਦੇ ਉੱਤੇ ਬਹੁਤ ਸਾਰਾ ਵਿਵਾਦ ਜਿਹੜਾ ਉਹ ਭਾਰਤ ਦੇ ਵਿੱਚ ਜਾਂ ਪੰਜਾਬ ਦੇ ਵਿੱਚ ਖੜਾ ਹੋ ਗਿਆ। ਉਹ ਕੀ ਕੁਝ ਹੈ, ਉਹਦੇ ਉੱਤੇ ਵੀ ਚਰਚਾ ਕਰਾਂਗੇ ਤੇ ਨਾਲ ਹੀ ਨਾਲ ਹੀ ਜਿਹੜਾ ਇੱਕ ਟੋਲ ਪਲਾਜ਼ਾ ਨੂੰ ਲੈ ਕੇ ਜਿਹੜਾ ਉਹ ਸਰਕਾਰ ਦਾ ਵੱਡਾ ਫੈਸਲਾ ਆਇਆ ਤੇ ਇੱਕ ਟੋਲ ਪਲਾਜ਼ਾ ਪਰਚੀ ਮੁਕਤ ਹੋਣ ਜਾ ਰਿਹਾ ਹੈ। ਉਹ ਕਿਹੜਾ ਟੋਲ ਪਲਾਜ਼ਾ ਤੇ ਕੀ ਕੁਝ ਫੈਸਲਾ ਹੈ, ਉਸ ਦੇ ਉੱਤੇ ਵੀ ਚਰਚਾ ਕਰਾਂਗੇ ਤੇ ਨਾਲ ਹੀ ਜਿਹੜੀ ਹੈ ਨਾਲ ਹੀ ਗੱਲਬਾਤ ਕਰਾਂਗੇ ਕਿ ਡਾਕਟਰਾਂ ਨੂੰ ਲੈ ਕੇ ਜਿਹੜੀ ਹੜਤਾਲ ਪੰਜਾਬ ਦੇ ਵਿੱਚ ਚੱਲ ਰਹੀ ਹੈ, ਸਰਕਾਰ ਦੇ ਕੀ ਕੁਝ ਦਾਅਵੇ ਨੇ ਤੇ ਵਿਰੋਧੀ ਕੀ ਕੁਝ ਕਹਿੰਦੇ ਨੇ, ਸਾਰਿਆਂ ਦੇ ਉੱਤੇ ਗੱਲਬਾਤ ਕਰਾਂਗੇ। ਤਾਂ ਸਿਮਰਪ੍ਰੀਤ ਜੀ, ਬਹੁਤ ਬਹੁਤ ਸਵਾਗਤ ਹੈ।
ਬਹੁਤ ਬਹੁਤ ਸ਼ੁਕਰੀਆ, ਧੰਨਵਾਦ।
ਮੈਂ ਸ਼ੁਰੂਆਤ ਕੀਤੀ ਹੈ ਕਿ ਰਾਹੁ.ਲ ਗਾਂਧੀ ਹੁਣਾਂ ਦੀ ਖਬਰ ਤੋਂ ਜਿਹੜੀ ਆਪਾਂ ਗੱਲਬਾਤ ਕਰਦੇ ਹਾਂ ਸ਼ੁਰੂ। ਰਾਹੁ.ਲ ਗਾਂਧੀ ਹੁਣੀ ਬੀਤੇ ਦਿਨਾਂ ਦੇ ਵਿੱਚ ਅਮਰੀਕਾ ਦੇ ਇੱਕ ਯੂਨੀਵਰਸਿਟੀ ਦੇ ਵਿੱਚ ਗਏ ਹੋਏ ਸੀ, ਉੱਥੇ ਉਹਨਾਂ ਦਾ ਭਾਸ਼ਣ ਹੋਇਆ। ਉਸ ਭਾਸ਼ਣ ਦੇ ਵਿੱਚ ਜਿਹੜਾ ਰਾਹੁ.ਲ ਗਾਂਧੀ ਹੁਣਾਂ ਦੇ ਵੱਲੋਂ ਕਿਹਾ ਗਿਆ ਕਿ ਭਾਈ ਦੇ ਭਾਰਤ ਦੇ ਵਿੱਚ ਜਿਹੜੇ ਆ ਉਹ ਸਿੱਖ ਅਸੁਰੱਖਿਅਤ ਨੇ ਤੇ ਕੀ ਉਹਨਾਂ ਨੂੰ ਜਿਹੜਾ ਉਹ ਗੁਰਦੁਆਰੇ ਜਾਣ ਦੀ ਇਜਾਜ਼ਤ ਹੋਊਗੀ, ਕੀ ਉਹਨਾਂ ਨੂੰ ਪੱਗ ਬੰਨ੍ਹਣ ਦੀ ਇਜਾਜ਼ਤ ਹੋਊਗੀ, ਇਹ ਗੱਲਾਂ ਕੀਤੀਆਂ ਗਈਆਂ, ਜਿਸ ਤੋਂ ਬਾਅਦ ਬਹੁਤ ਸਾਰੇ ਜਿਹੜਾ ਬਵਾਲ ਖੜਾ ਹੋਇਆ।
ਹੂੰ ਹੂੰ
ਭਾਜਪਾ ਦੇ ਜਿਹੜੇ ਆ ਉਹ ਲੀਡਰ ਜਿਹੜੇ ਆ ਲਗਾਤਾਰ ਬੋਲ ਰਹੇ ਨੇ ਤੇ ਪੰਜਾਬ ਦੇ ਵਿੱਚ ਸਿੱਖ ਜਥੇਬੰਦੀਆਂ ਜਿਹੜੀਆਂ ਨੇ ਉਹ ਵੀ ਬੋਲ ਰਹੀਆਂ ਨੇ।
ਹੂੰ
ਕੀ ਕੁਝ ਜਿਹੜਾ ਜਥੇਬੰਦੀਆਂ ਤੇ ਭਾਜਪਾ ਦਾ ਕਹਿਣਾ ਜਾਂ ਵਿਰੋਧੀਆਂ ਦਾ ਕਹਿਣਾ, ਉਹ ਵੀ ਤੁਸੀਂ ਇੱਕ ਵਾਰ ਜ਼ਰੂਰ ਚਾਨਣਾ ਪਾ ਦਿਓ।
ਦੇਖੋ ਕੁਲਵਿੰਦਰ, ਮੈਂ ਇੱਕ ਗੱਲ ਸਭ ਤੋਂ ਪਹਿਲੇ ਸ਼ੁਰੂਆਤ ਇਸੇ ਗੱਲ ਤੋਂ ਕਰਦਾ।
ਹੂੰ
ਜ਼ਬਾਨ ਐਡੀ ਕੁ ਹੁੰਦੀ ਆ, ਇਹਨੂੰ ਕੱਟਿਆ ਜਾਏ, ਮੈਂ ਨਹੀਂ ਕਹਿੰਦਾ ਕੱਟੋ, ਪਰ ਜੇਕਰ ਵਾਕਈ ਇਹਨੂੰ ਕੱਟ ਕੇ ਤੋਲਿਆ ਜਾਏ, ਇਹਦਾ ਜਿਹੜਾ ਭਾਰ ਆ ਮਹਿਜ਼ ਪੰਜਾਹ ਗ੍ਰਾਮ, ਸੱਠ ਗ੍ਰਾਮ ਜਾਂ ਮੈਕਸਿਮਮ ਟੂ ਮੈਕਸਿਮਮ ਸੌ ਗ੍ਰਾਮ, ਇਸ ਤੋਂ ਵੱਧ ਮੇਰੇ ਖਿਆਲ ਨਹੀਂ ਹੋਏਗਾ।
ਹੂੰ ਜੀ, ਹੂੰ
ਯਾਨੀ ਕਿ ਵਜਨ ਦੇ ਵਿੱਚ ਬਹੁਤ ਹਲਕੀ ਹੁੰਦੀ ਆ। ਪਰ ਕਈ ਵਾਰੀ ਅਸੀਂ ਅਜਿਹੇ ਸ਼ਬਦ ਬੋਲ ਜਾਂਦੇ ਆ, ਕਈ ਵਾਰੀ ਐਸੀ ਸ਼ਬਦਾਵਲੀ ਦੀ ਵਰਤੋਂ ਕਰ ਲੈਂਦੇ ਆ ਜਿਸ ਨਾਲ ਇਹਦਾ ਤੋਲ ਕਰਨਾ ਬਹੁਤ ਮੁਸ਼ਕਲ ਹੋ ਜਾਂਦਾ।
ਹੂੰ
ਯਾਨੀ ਕਿ ਸ਼ਬਦਾਂ ਦਾ ਤੋਲ ਇੰਨਾ ਕੁ ਜ਼ਿਆਦਾ ਵੱਧ ਜਾਂਦਾ ਕਿ ਕੋਈ ਵੀ ਪੱਥਰ ਇਸ ਦਾ ਵਜਨ ਨਹੀਂ ਕਰ ਸਕਦਾ, ਇਸ ਦੀ ਤੁਲਨਾ ਨਹੀਂ ਕਰ ਸਕਦਾ।
ਹੂੰ
ਸੋ ਤਾਂ ਹੀ ਕਹਿੰਦੇ ਆ, ਪਹਿਲਾਂ ਸੋਚੋ ਤੇ ਸੋਚ ਸਮਝ ਕੇ ਬੋਲੋ, ਹਨਾ?
ਹੂੰ
ਤੇ ਅਜਿਹੀ ਕਹਾਵਤ ਬਿਲਕੁਲ ਸੱਚ ਸਾਡੇ ਬਜ਼ੁਰਗਾਂ ਨੇ ਬਣਾਈ ਹੈ, ਪਰ ਮੈਨੂੰ ਲੱਗਦਾ ਕੁਝ ਲੋਕਾਂ ਨੂੰ ਇਸ ਚੀਜ਼ ਦੀ ਬਹੁਤੀ ਸਮਝ ਨਹੀਂ ਆਉਂਦੀ।
ਹੂੰ
ਅਸੀਂ ਗੱਲ ਕਰ ਰਹੇ ਹਾਂ ਰਾਹੁ.ਲ ਗਾਂਧੀ ਹੋਣਾ ਦੀ।
ਹੂੰ
ਅਮਰੀਕੀ ਦੌਰੇ ਤੇ ਜਾਂਦੇ ਆ, ਉੱਥੇ ਜਾ ਕੇ ਕਿਉਂਕਿ ਵੱਡੀ ਗਿਣਤੀ ਦੇ ਵਿੱਚ ਉੱਥੇ ਭਾਰਤੀ ਭਾਈਚਾਰਾ ਰਹਿੰਦਾ ਤੇ ਪੰਜਾਬੀ ਵੀ ਜ਼ਾਹਿਰ ਜਿਹੀ ਗੱਲ ਉੱਥੇ ਬਹੁਤ ਵੱਡੀ ਗਿਣਤੀ 'ਚ ਉੱਥੇ ਆ।
ਬਿਲਕੁਲ।
ਤੁਸੀਂ ਉੱਥੇ ਸੰਬੋਧਨ ਕਰਨ ਲੱਗੇ ਹੋ ਤੇ ਤੁਹਾਨੂੰ ਆਪਣੀ ਸੁਰਤ ਦੇ ਵਿੱਚ ਰਹਿ ਕੇ ਸਭ ਕੁਝ ਬੋਲਣਾ ਚਾਹੀਦਾ, ਕਿਉਂਕਿ ਤੁਹਾਨੂੰ ਪਤਾ ਹੋਣਾ ਚਾਹੀਦਾ ਤੁਸੀਂ ਕੀ ਬੋਲਣ ਜਾ ਰਹੇ ਹੋ, ਜਾਂ ਫਿਰ ਇਸ ਦੇ ਬੋਲਣ ਦੇ ਨਾਲ ਸਾਡੇ ਭਾਰਤ ਦੇ ਵਿੱਚ, ਸਾਡੇ ਪੰਜਾਬ ਸੂਬੇ ਦੇ ਵਿੱਚ ਜਾਂ ਜਿੱਥੇ ਜਿੱਥੇ ਸਿੱਖ ਭਾਈਚਾਰਾ ਵਸਦਾ, ਭਾਵੇਂ ਦੇਸ਼ ਹੋਵੇ ਤੇ ਭਾਵੇਂ ਵਿਦੇਸ਼ ਹੋਵੇ, ਉਹਨਾਂ ਦੇ ਉੱਤੇ ਤੁਹਾਡੇ ਸ਼ਬਦਾਂ ਦਾ ਕੀ ਪ੍ਰਭਾਵ ਪਵੇਗਾ, ਕੀ ਅਸਰ ਪਵੇਗਾ।
ਹੂੰ ਹੂੰ
ਪਰ ਅਫਸੋਸ, ਕਈ ਵਾਰੀ ਅਸੀਂ ਆਪਣੀ ਸ਼ਾਨ ਵਧਾਉਣ ਦੇ ਪਿੱਛੇ, ਆਪਣਾ ਕੱਦ ਉੱਚਾ ਚੁੱਕਣ ਦੇ ਪਿੱਛੇ ਕਈ ਅਜਿਹੀਆਂ ਗੱਲਾਂ ਬਾਤਾਂ ਕਰ ਲੈਂਦੇ ਆ। ਅਸੀਂ ਅਕਸਰ ਟ੍ਰੇਨਾਂ 'ਚ ਜਾਂਦੇ ਆ, ਸਫ਼ਰ ਕਰਦੇ ਆ, ਬੱਸਾਂ 'ਚ ਜਾਂ ਕਿਤੇ ਹੋਰ ਪਬਲਿਕ ਟਰਾਂਸਪੋਰਟੇਸ਼ਨ 'ਚ, ਤੁਸੀਂ ਵੇਖੋ ਉੱਥੇ ਕੋਈ ਨਾ ਕੋਈ ਇੱਕ ਅੱਧਾ ਫੁਕਰਾ ਪੱਕਾ ਬੈਠਾ ਹੀ ਹੁੰਦਾ, ਜਿਹਨੇ ਇੱਕ ਅੱਧੀ ਗੱਲ ਐਸੀ ਕਰਨੀ ਹੁੰਦੀ ਹੈ ਕਿ ਭਾਈ ਮੈਂ ਤਾਂ ਆਹ ਕੰਮ ਕੀਤਾ ਸੀ, ਜਿਹੜੀ ਤੂੰ ਗੱਲ ਕਰਦਾ ਉਹ ਤਾਂ ਕੁਝ ਵੀ ਨਹੀਂ।
ਹੂੰ
ਤੀਜਾ ਕਹਿੰਦਾ ਯਾਰ ਆਹ ਤੂੰ ਵੀ ਨਹੀਂ ਕੁਝ ਕਹਿੰਦਾ, ਜੋ ਕੰਮ ਮੈਂ ਕੀਤਾ ਤੁਹਾਡੇ ਦੋਵਾਂ ਨਾਲੋਂ ਬਹੁਤ ਵੱਡਾ ਜੇ, ਮੈਂ ਤੇ ਉੱਥੇ ਫਲਾਣੀ ਜਗ੍ਹਾ ਜਾ ਕੇ ਤੀਰ ਮਾਰਿਆ। ਗੱਪਾਂ ਤੇ ਗੱਪਾਂ ਮਾਰ ਦੇਣੀਆਂ, ਯਾਨੀ ਕਿ ਉਸ ਵੇਲੇ ਆਪਣਾ ਕੱਦ ਉੱਚਾ ਕਰਨ ਵਾਸਤੇ ਅਸੀਂ ਕਈ ਕੁਝ ਮਿਰਚ ਮਸਾਲੇ ਪਾ ਕੇ ਉਹਨੂੰ ਪੇਸ਼ ਕਰ ਦਿੰਦੇ ਆ, ਪਰ ਉਹਦੇ ਨਾਲ ਸਾਡੀ ਆਪਣੀ ਸ਼ਾਖ ਖਰਾਬ ਹੁੰਦੀ ਹੈ, ਉਹਦੇ ਨਾਲ ਸਾਡੇ ਕੱਦ ਉੱਤੇ ਜਿਹੜਾ ਮਾੜਾ ਅਸਰ ਪੈਂਦਾ।
ਹੂੰ ਹੂੰ
ਸੋ ਕੁੱਲ ਮਿਲਾ ਕੇ ਵੇਖਿਆ ਜਾਏ, ਜੋ ਰਾਹੁ.ਲ ਗਾਂਧੀ ਉਹਨਾਂ ਨੇ ਕਿਹਾ ਸੀ, ਉਹਨਾਂ ਦੀਆਂ ਭਾਵਨਾਵਾਂ ਦੀ ਕਦਰ ਕਰਦੇ ਹਾਂ। ਮੈਂ ਗਲਤ ਨਹੀਂ ਕਹਿੰਦਾ, ਬੋਲਣ ਦੀ ਹਰ ਇੱਕ ਨੂੰ ਆਜ਼ਾਦੀ ਹੈ, ਪਰ ਬੋਲੋ ਓਨਾ ਕੁ ਜਿੰਨਾ ਕੁ ਸੋਭਾ ਦਵੇ, ਜਿੰਨਾ ਕੁ ਸਹੀ ਲੱਗੇ। ਉੱਥੇ ਉਹਨਾਂ ਨੇ ਲੈ ਕੇ ਅਸੀਂ ਸਾਰੇ ਜਾਣੇ ਨੂੰ ਦੌਰਾਨ ਦੀ ਬੇਸ਼ੱਕ ਭਾਵੇਂ ਲੋੜ ਵੀ ਨਾ ਹੋਵੇ, ਇੱਕ ਸਿੱਖ ਨੌਜਵਾਨ ਸੀਗਾ, ਉਹਨੂੰ ਖੜਿਆਂ ਕਰ ਦਿੱਤਾ, ਭਾਈ ਤੇਰਾ ਨਾਮ ਕੀ ਹੈ ਚੱਲਦੇ ਭਾਸ਼ਣ 'ਚ, ਕਿਉਂਕਿ ਉਹਨੇ ਦਸਤਾਰ ਬੰਨੀ ਸੀ, ਜ਼ਾਹਿਰ ਜੀ ਗੱਲ ਸਿੱਖ ਹੋਏਗਾ। ਉਹਨੇ ਆਪਣਾ ਨਾਮ ਦੱਸਿਆ। ਉਹਨਾਂ ਨੇ ਦੱਸਿਆ ਕਿ ਭਾਰਤ ਦੇ ਵਿੱਚ ਤਾਂ ਹੁਣ ਮੰਦਰ ਗੁਰਦੁਆਰੇ 'ਚ ਜਾਣ ਲੱਗਿਆਂ ਵੀ ਪਰਮਿਸ਼ਨਾਂ ਦੀ ਲੋੜ ਪਿਆ ਕਰੇਗੀ, ਪੱਗ ਬੰਨਣ ਲੱਗਿਆ ਆਗਿਆ ਲੈਣੀ ਪਊਗੀ, ਕੜਾ ਪਾਉਣ ਲੱਗਿਆ ਇਜਾਜ਼ਤ ਮਿਲੂਗੀ ਨਹੀਂ ਮਿਲੂਗੀ। ਅਜਿਹੀਆਂ ਕਈ ਗੱਲਾਂ ਉਹਨਾਂ ਨੇ ਸਿੱਖੀਆਂ ਕਰ ਦਿੱਤੀਆਂ। ਸਿਰਫ ਸਿੱਖ ਧਰਮ ਪਾਸੇ ਨਹੀਂ ਕੀਤੀਆਂ, ਉਹਨਾਂ ਨੇ ਹਿੰਦੂਆਂ ਦਾ ਵੀ ਜ਼ਿਕਰ ਵਿੱਚ ਹੀ ਕੀਤਾ, ਮਾਈਨੋਰਿਟੀਜ਼ ਦਾ ਜ਼ਿਕਰ ਵੀ ਵਿੱਚ ਹੀ ਕੀਤਾ। ਪਰ ਇੱਕ ਗੱਲ ਆ, ਕਿਉਂਕਿ ਹੁਣ ਸਿੱਖ ਜਿਹੜੇ ਨੇ, ਸਿੱਖ ਕੌਮ ਬੜੀ ਬਹਾਦਰ ਕੌਮ ਹੈ, ਉਹਨਾਂ ਤੋਂ ਇਹ ਗੱਲ ਜਰੀ ਨਹੀਂ ਗਈ। ਤਾਂ ਹੁਣ ਭਾਵੇਂ ਉਹ ਸਿੱਖ ਆਗੂ ਬੀਜੇਪੀ ਦਾ ਹੋਵੇ, ਦੋ ਪੱਖ ਨੇ, ਇੱਕ ਤਾਂ ਸਿੱਖ ਹੋਣ ਦੇ ਨਾਤੇ ਉਹਨੇ ਆਵਾਜ਼ ਬੁਲੰਦ ਕੀਤੀ ਹੈ, ਦੂਜੇ ਪਾਸੇ ਉਹਨਾਂ ਨੇ ਜੀ ਪਾਰਟੀ ਲੀਡਰ ਹੋਣ ਦੇ ਵਜੋਂ ਗੱਲ ਪ੍ਰਗਟ ਕੀਤੀ ਹੈ। ਭਾਵੇਂ ਤੁਸੀਂ ਹਰਜੀਤ ਗਰੇਵਾਲ ਦਾ ਬਿਆਨ ਸੁਣ ਲਓ, ਭਾਵੇਂ ਤੁਸੀਂ ਗੁਰਚਰਨ ਗਰੇਵਾਲ ਦਾ ਜਿਹੜੇ ਸ਼੍ਰੋਮਣੀ ਕਮੇਟੀ ਦੇ ਮੈਂਬਰ ਨੇ ਉਹਨਾਂ ਦਾ ਬਿਆਨ ਸੁਣ ਲਓ, ਭਾਵੇਂ ਤੁਸੀਂ ਮਨਜਿੰਦਰ ਸਿਰਸਾ ਦਾ ਬਿਆਨ ਸੁਣ ਲਓ, ਤੁਸੀਂ ਕਿੰਨੇ ਅਨੇਕਾਂ ਰਵਨੀਤ ਬਿੱਟੂ ਦਾ ਬਿਆਨ ਸੁਣ ਲਓ, ਕਾਂਗਰਸ ਨੂੰ ਛੱਡ ਕੇ ਬਾਕੀ ਸਾਰੀਆਂ ਹੀ ਪਾਰਟੀਆਂ ਇਸ ਗੱਲ ਦੀ ਸਖਤ ਨਿਖੇਧੀ ਜਿਹੜੀਆਂ ਕਰ ਰਹੀਆਂ ਨੇ।
ਹੂੰ ਹੂੰ
ਭਾਰਤ ਦੇ ਵਿੱਚ ਤੁਸੀਂ ਪੱਗ ਬੰਨੀ ਹੈ, ਮੈਂ ਪੱਗ ਬੰਨੀ ਹੈ, ਕੜੇ ਪਾਏ ਨੇ, ਕੀ ਤੁਸੀਂ ਸਮਝਦੇ ਹੋ ਸਾਡੇ ਤੇ ਕਿਸੇ ਦਾ ਪ੍ਰਭਾਵ ਹੈ ਜਾਂ ਕੋਈ ਏਡੇ ਜੋਗਾ ਹੋ ਗਿਆ, ਏਡੇ ਜੋਗਾ ਜੰਮ ਪਿਆ ਕਿ ਸਿੱਖਾਂ ਨੂੰ ਖਤਮ ਕਰਨ ਕੇ ਜਾਂ ਫਿਰ ਸਿੱਖਾਂ ਨੂੰ ਟਾਰਗੇਟ ਬੇਸ਼ੱਕ ਹੁੰਦਾ ਹੋਵੇ ਨਾ ਹੁੰਦਾ ਹੋਵੇ, ਪਰ ਸਿੱਖ ਕੌਮ ਕਦੀ ਨਾ ਦਬੀ ਹੈ ਤੇ ਨਾ ਦਬੇਗੀ।
ਹੂੰ
ਇਸ ਗੱਲ ਨੂੰ ਬਖੂਬੀ ਸਮਝਣ ਦੀ ਲੋੜ ਹੈ। ਅਹਿਮਦ ਸ਼ਾਹ ਅਬਦਾਲੀ, ਫਲਾਣਾ ਢਮਕਾਣਾ, ਆ ਸਰਹੰਦ ਸੂਬਾ, ਤੇ ਕਿੰਨਾਂ ਨੇ ਕੀ ਕੁਛ ਨਹੀਂ ਕੀਤਾ ਸਿੱਖਾਂ ਦੇ ਉੱਤੇ।
ਹੂੰ
ਅੱਜ ਉਹ ਮਹਿਲ ਮਨਾਰੇ ਸਭ ਢਹਿ ਗਏ ਨੇ, ਅੱਜ ਉਹ ਰਾਜਗੱਦੀਆਂ ਖਤਮ ਹੋ ਗਈਆਂ ਨੇ। ਕੌਣ ਖੜਾ? ਸਿੱਖ ਮਜ਼ਹਬ ਖੜਾ, ਸਿੱਖ ਖੜਾ, ਉਹਦੀ ਸਿੱਖੀ ਖੜੀ ਹੈ।
ਹੂੰ
ਸਿੱਖ ਤੇ ਜੰਮੇ ਕੁਰਬਾਨੀਆਂ ਦੇਣੇ 'ਚ ਕੋਈ ਸ਼ੱਕ ਨਹੀਂ ਤੇ ਫੇਰ ਅਜਿਹੀਆਂ ਗੱਲਾਂ ਕਰਕੇ ਤੁਸੀਂ ਭਾਰਤ ਦੀ ਕਹਿੰਦੇ ਨੇ ਸ਼ੱਕ ਖਰਾਬ ਕਰਨ ਦੀ ਕੋਸ਼ਿਸ਼ ਕੀਤੀ।
ਜੀ।
ਰਵਨੀਤ ਬਿੱਟੂ ਲੈ ਲਓ, ਬੜੇ ਗੂੜੇ ਸੰਬੰਧ ਸੀ ਰਾਹੁ.ਲ ਗਾਂਧੀ ਹੋਣਾ ਨਾਲ। ਜ਼ਾਹਿਰ ਜੀ ਗੱਲ ਹੁਣ ਭਾਜਪਾ 'ਚ ਚੱਲ ਗਏ ਆ, ਬਣ ਦਿੱਤੀ ਰੇਲ ਅਗਲੇ ਨੇ ਸਵੇਰੇ ਸਵੇਰੇ। ਕਹਿੰਦੇ ਭਾਈ ਪਹਿਲੇ ਤੇ ਤੈਨੂੰ ਸੋਚਦੇ ਸੀ, ਹੁਣ ਜਿਹੜਾ ਤੂੰ ਪਿੱਛੇ ਜੇ ਭਾਸ਼ਣ ਦਿੱਤਾ ਤੂੰ ਹੁਣ ਥੋੜਾ ਸਿਆਣਾ ਹੋ ਗਿਆ, ਹੁਣ ਤੂੰ ਪੱਪੂ ਨਹੀਂ ਰਹਿ ਗਿਆ, ਪੱਪੂ ਵੱਡਾ ਹੋ ਗਿਆ। ਰਵਨੀਤ ਬਿੱਟੂ ਨੇ ਅਲਫਾਜ਼ ਕਹੇ, ਮੇਰੇ ਨਹੀਂ ਹੈ ਉਹਦੇ।
ਹੂੰ
ਨਾਲ ਕਹਿੰਦੇ ਹੁਣ ਮੈਨੂੰ ਲੱਗਦਾ ਤੂੰ ਪੱਪੂ ਵੀ ਨਹੀਂ ਰਹਿ ਗਿਆ, ਤੇਰੀ ਐਸ ਗੱਲ ਕਰਕੇ ਤੂੰ ਪੱਪੂ ਤੋਂ ਚੱਪੂ ਬਣ ਗਿਆ।
ਸੋ ਕਿੱਡੀ ਵੱਡੀ ਗੱਲ ਉਹਨਾਂ ਨੇ ਆਖ ਦਿੱਤੀ। ਬੇਸ਼ੱਕ ਉਹਨਾਂ ਦੀ ਸ਼ਾਨ ਦੇ ਖਿਲਾਫ ਨਹੀਂ ਕਹਿਣੀ ਚਾਹੀਦੀ ਸੀ, ਪਰ ਫੇਰ ਵੀ ਉਹਨਾਂ ਨੇ ਗੱਲ ਕੀਤੀ, ਕੀਤੀ ਕਿਉਂ ਕਰਵਾਈ ਗਈ।
ਹੂੰ
ਸੋ ਅਜਿਹੀਆਂ ਚੀਜ਼ਾਂ ਨੂੰ ਖਾਸ ਖਿਆਲ ਦੇ ਵਿੱਚ ਰੱਖਣਾ ਚਾਹੀਦਾ ਕਿ ਭਾਈ ਅਸੀਂ ਵਿਦੇਸ਼ ਧਰਤੀ ਤੇ ਚੱਲਨੇ ਆ, ਇਹਦੇ ਨਾਲ ਭਾਰਤ ਦਾ ਮਾਣ ਸਨਮਾਨ ਵਧੇ। ਪਰ ਦੂਜੇ ਪਾਸੇ ਤੁਸੀਂ ਵੇਖੋ, ਇਹ 'ਚ ਵੀ ਕੋਈ ਦੋ ਰਾਏ ਨਹੀਂ ਆ। ਅਸੀਂ ਕਈ ਅਜਿਹੀਆਂ ਭਾਰਤ ਦੇ ਵਿੱਚ, ਪੰਜਾਬ ਦੇ ਵਿੱਚ ਜਾਂ ਵੱਖ-ਵੱਖ ਸੂਬਿਆਂ 'ਚ ਭਾਰਤ ਦੇ ਘਟਨਾਵਾਂ ਵੇਖਦੇ ਹਾਂ ਜਿਸ ਦੇ ਵਿੱਚ ਸਿੱਖਾਂ ਨੂੰ ਖਾਸ ਕਰਕੇ ਕਈ ਵਾਰੀ ਨਿਸ਼ਾਨਾ ਬਣਾਇਆ ਜਾਂਦਾ।
ਹੂੰ
ਬੇਸ਼ੱਕ ਤੁਸੀਂ, ਜੇ ਮੈਂ ਗਲਤ ਨਾ ਹੋਵਾਂ, ਯੂਪੀ ਵਾਲੇ ਪਾਸੇ ਦੀ ਘਟਨਾ ਸੀ ਜਦੋਂ ਪੁਲਿਸ ਵਾਲਿਆਂ ਨੇ ਸਿੱਖ ਡਰਾਈਵਰਾਂ ਨੂੰ ਤੁਸੀਂ ਕਿਹਾ ਸੀ ਤੁਸੀਂ ਖਾਲਿਸਤਾਨੀ ਹੋ, ਬੜਾ ਮਾਮਲਾ ਭਖਿਆ ਸੀ। ਐਸਜੀਪੀਸੀ ਨੇ ਵੀ ਕਿਹਾ ਸੀ ਐਕਸ਼ਨ ਲਵੋ।
ਬਿਲਕੁਲ,
ਉਹ ਕਹਿੰਦੇ ਜੀ ਅਸੀਂ ਜੇ ਖਾਲਿਸਤਾਨੀ ਆ, ਜੇ ਅਸੀਂ ਪੁਲਿਸ ਅਫਸਰ ਨਾਲ, ਜੇ ਅਸੀਂ ਅੱਤਵਾਦੀ ਹਾਂ ਸਾਨੂੰ ਇੱਥੇ ਗੋਲੀ ਮਾਰ ਦਿਓ, ਅਸੀਂ ਨਹੀਂ ਕਹਿੰਦੇ ਸਾਡੇ ਤੇ ਕਾਨੂੰਨੀ ਕਾਰਵਾਈ ਹੋਵੇ, ਇੱਥੇ ਗੋਲੀ ਮਾਰੋ, ਕਾਨੂੰਨ ਆਪਣੇ ਹਿਸਾਬ ਨਾਲ ਆਪੇ ਵੇਖ ਲੇਗਾ ਕੀ ਕਰਨਾ।
ਇੱਕ ਪੁਲਿਸ ਅਫਸਰ ਨਾਲ ਵੀ ਹੋ ਗਿਆ ਸੀ, ਹੂੰ ਹੂੰ ਹੂੰ
ਸੋ ਅਜਿਹੀਆਂ ਗੱਲਾਂ ਤੋਂ ਹੁੰਦੀਆਂ, ਕੋਈ ਸ਼ੱਕ ਨਹੀਂ। ਵਿਦੇਸ਼ਾਂ ਦੇ ਵਿੱਚ ਵੇਖੋ ਕਈ ਵਾਰੀ ਟਾਰਗੇਟ ਕੀਤਾ ਜਾਂਦਾ, ਸਾਡੀ ਤੁਲਨਾ ਦਾੜੀਆਂ ਨੂੰ ਲੈ ਕੇ ਜਾਂ ਕਈ ਹੋਰ ਭਾਈਚਾਰੇ ਦੇ ਲੋਕਾਂ ਨਾਲ ਕੀਤੀ ਜਾਂਦੀ ਜਿਹੜੇ ਅੱਤਵਾਦੀਆਂ ਨਾਲ ਜ਼ਿਆਦਾ ਗੂੜਾ ਸੰਬੰਧ ਰੱਖਦੇ।
ਹੂੰ
ਸੋ ਖੈਰ ਇੰਨੀ ਗੱਲ ਹੈ, ਪੰਜੇ ਉਂਗਲਾਂ ਇੱਕ ਬਰਾਬਰ ਨਹੀਂ।
ਹੂੰ ਨਾਲ ਨਾਲ ਹੀ ਮੈਂ ਤੁਹਾਨੂੰ ਯਾਦ ਕਰਾ ਦਾਂ ਕਿ ਨਾਲ ਹੀ ਚੁਰਾਸੀ ਦੀ ਗੱਲਬਾਤ ਚੱਲ ਪਈ ਕਿ ਚੁਰਾਸੀ ਦੇ ਵਿੱਚ ਕੀ ਕੁਝ ਹੋਇਆ, ਕਿ ਕਿਉਂਕਿ ਇਹੋ ਜਿਹਾ ਮਾਹੌਲ ਉਦੋਂ ਸਿਰਜਿਆ ਗਿਆ ਜਿਹੋ ਜਿਹੀ ਦੀ ਗੱਲ ਜਿਹੜੇ ਆ ਮੇਰੇ ਖਿਆਲ ਦੇ ਵਿੱਚ ਰਾਹੁ.ਲ ਗਾਂਧੀ ਹੁਣੀ ਕਰ ਰਹੇ ਸੀ।
ਹਾਂ, ਚੁਰਾਸੀ ਫੇਰ ਦੇਖੋ ਹੁਣ ਕੁਲਵਿੰਦਰ, ਹੁਣ ਤੁਸੀਂ ਵੇਖੋ, ਹੁਣ ਇਸ ਗੱਲ ਨੂੰ ਛੇੜ ਕੇ ਤੁਸੀਂ ਆਪਣੇ ਗੱਲ ਮਰਿਆ ਸੱਪ ਜਿਹੜਾ ਪਾ ਲਿਆ।
ਹੂੰ
ਹੁਣ ਜਿੰਨੇ ਵੀ ਵਿਰੋਧੀ ਆ ਉਹ ਕਹਿਣ ਨਾ ਇਹ ਕਹਿਣ ਭਾਵੇਂ, ਇਹ ਗੱਲ ਸਾਫ਼ ਹੈ ਕਿ ਪਹਿਲਾਂ ਭਾਈ ਆਪਣੀ ਪੀੜ੍ਹੀ ਥੱਲੇ ਸੋਟਾ ਫੇਰ ਲਓ।
ਹੂੰ
ਚੁਰਾਸੀ ਦੇ ਵਿੱਚ ਕੀ ਹੋਇਆ ਸੀਗਾ, ਕੀ ਹੋਇਆ ਸੀ ਸਾਰੇ ਜਾਣਦੇ। ਸ਼੍ਰੋਮਣੀ ਕਮੇਟੀ ਨੂੰ ਪੁੱਛ ਕੇ ਵੇਖ ਲਓ, ਜਿਨ੍ਹਾਂ ਦੇ ਪਿੰਡੇ ਤੇ ਦਰਦ ਹੰਡਾਇਆ ਜਿਨ੍ਹਾਂ ਨੇ, ਉਹਨਾਂ ਨੂੰ ਪੁੱਛ ਕੇ ਵੇਖ ਲਓ, ਉਹ ਸਾਰੇ ਇੱਕੋ ਗੱਲ ਕਹਿੰਦੇ ਨੇ, ਭਾਈ ਜਰਾ ਆਪਣੀ ਦਾਦੀ ਵੱਲ ਝਾਤੀ ਮਾਰ, ਜਦੋਂ ਤੇਰੀ ਦਾਦੀ ਦੀ ਸਰਕਾਰ ਸੀ ਇੰਦਰਾ ਗਾਂਧੀ ਦੀ, ਉਸ ਵਕਤ ਸਿੱਖਾਂ ਨੇ ਵਾਲ ਕਟਵਾਏ ਸੀ, ਕੇਸ ਕਟਵਾਏ ਸੀ ਮਜਬੂਰਨ, ਕਿਉਂਕਿ ਗਲਾਂ ਦੇ ਵਿੱਚ ਟਾਇਰ ਪਾ ਪਾ ਕੇ ਉਹਨਾਂ ਨੂੰ ਸਾੜਿਆ ਜਾਂਦਾ ਸੀ, ਕੋਈ ਵੀ ਕੜਾ ਪਾ ਕੇ ਵਿਅਕਤੀ ਤੁਰ ਨਹੀਂ ਸੀ ਸਕਦਾ।
ਹੂੰ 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 ਕੋਈ ਵੀ ਪ੍ਰਕਾ ਦਾੜੀ ਪ੍ਰਕਾਸ਼ ਕਰੇ ਵਾਲਾ ਉਹਨੂੰ ਰੋਕ ਕੇ ਪੁਲਿਸ ਇੰਟਰੋਗੇਟ ਕਰਦੀ ਸੀ, ਪੁੱਛਦੀ ਸੀ।
ਕਾਨਪੁਰ ਲੈ ਲਓ, ਫਿਰ ਨਹੀਂ ਸੀ ਸਕਦਾ। ਕਿੰਨੇ ਕੇਸ ਕਤਲ ਕਰਵਾਣੇ ਪਏ ਆਪਣੀਆਂ ਜਾਨਾਂ ਬਚਾਉਣ ਦੇ ਪਿੱਛੇ, ਉਹ ਕਿਸ ਦੇ ਰਾਜ 'ਚ?
ਹੂੰ
ਇੰਦਰਾ ਗਾਂਧੀ ਦੇ ਰਾਜ ਦੇ ਵਿੱਚ।
ਹੂੰ
ਸੋ ਰਾਹੁ.ਲ ਗਾਂਧੀ ਨੂੰ ਬੜਾ ਗੁਰੇਜ਼ ਕਰਨ ਦੀ ਲੋੜ ਹੈ। ਇਹਦਾ ਮਤਲਬ ਇਹ ਨਹੀਂ ਕਿ ਤੁਸੀਂ ਹਰਿਮੰਦਰ ਸਾਹਿਬ ਕਦੀ ਆ ਗਏ, ਕਦੀ ਅੰਮ੍ਰਿਤਸਰ ਆ ਕੇ ਤੁਸੀਂ ਦਸਤਾਰ ਸਜਾ ਲਈ ਤਾਂ ਤੁਸੀਂ ਸਿੱਖਾਂ ਦੇ ਬਹੁਤ ਹਮਾਇਤੀ ਹੋ ਗਏ। ਵੈਸੇ ਵੀ ਤੁਸੀਂ ਜਿਸ ਧਰਤੀ ਤੇ ਜਾ ਕੇ ਗੱਲ ਕਰ ਰਹੇ ਹੋ, ਅਸੀਂ ਸਭ ਜਾਣਦੇ ਹਾਂ ਉੱਥੇ ਕੀ ਕੁਝ ਹੁੰਦਾ। ਹੁਣ ਆ ਗਿਆ ਅਮਿਤ ਸ਼ਾਹ ਹੁਣਾਂ ਦਾ ਵੀ ਬਿਆਨ, ਉਹਨਾਂ ਨੇ ਵੀ ਆਖ ਦਿੱਤਾ ਕਿ ਭਾਈ ਤੁਸੀਂ ਤੇ ਜਿਹੜਾ ਉੱਥੇ ਵੱਖਵਾਦੀ ਬੰਦਾ ਬੈਠਾ, ਤੁਸੀਂ ਉਹਦੀ ਪਿੱਠ ਉਹਨੇ ਤੁਹਾਡੀ ਥਪਥਾਈ ਲੱਗਦੀ ਹੈ, ਤੇ ਤਾਂ ਹੀ ਕਰਕੇ ਤੁਸੀਂ ਉੱਥੇ ਜਾ ਕੇ ਭਾਰਤ ਦੇ ਜਿਹੜੇ ਇੱਕ ਖਿੱਤੇ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰ ਰਹੇ ਹੋ।
ਹੂੰ ਹੂੰ ਹੂੰ
ਸੋ ਅਜਿਹੀ ਗੱਲ ਹੈਗੀ ਹੈ। ਤੇ ਉਹੀ ਬੰਦਾ ਜਿਹਦਾ ਹੁਣ ਮੈਂ ਨਾਮ ਵੀ ਲੈ ਲਾਂ, ਮੇਰੇ ਖਿਆਲ ਕੋਈ ਗੁਰੇਜ਼ ਨਹੀਂ ਹੋਣਾ ਚਾਹੀਦਾ, ਗੁਰਪਤਵੰਤ ਪੰਨੂ, ਉਹਨੇ ਕਹਿਤਾ ਜੀ ਜੋ ਰਾਹੁ.ਲ ਗਾਂਧੀ ਨੇ ਕਿਹਾ ਉਹ ਬਹੁਤ ਸਹੀ ਕਿਹਾ, ਇਹ ਸੱਚ ਆ, ਇਹਨੂੰ ਝੁਠਲਾਇਆ ਨਹੀਂ ਜਾ ਸਕਦਾ।
ਹੂੰ ਹੂੰ
ਉਹ ਖੁਸ਼ ਹੋਇਆ ਇਸ ਦੇ ਉੱਤੇ। ਸੋ ਅਸੀਂ ਇੱਕ ਪਾਸੇ ਆਪਣੀਆਂ ਕਮਜ਼ੋਰੀਆਂ ਦਿਖਾ ਕੇ ਦੂਜੀ ਪਾਰਟੀਆਂ ਨੂੰ ਮਜ਼ਬੂਤ ਕਰ ਰਹੇ ਹਾਂ ਜਿਹੜਾ ਅਸਲ ਦੇ ਵਿੱਚ ਭਾਰਤ ਤੇ ਪੰਜਾਬੀਆਂ ਦੇ ਵਿਰੋਧੀਆਂ, ਤੇ ਨਾਲ ਦੀ ਨਾਲ ਜਿਹੜੀ ਇਸ ਗੱਲ ਦੇ ਉੱਤੇ ਮੋਹਰ ਵੀ ਲਾਉਂਦੇ ਆ ਕਿ ਭਾਈ ਅਜਿਹਾ ਭਾਰਤ 'ਚ ਕੁਛ ਨਹੀਂ, ਉਹਨਾਂ ਨੂੰ ਵੀ ਝਾਤ ਮਾਰਨ ਦੀ ਲੋੜ ਹੈ।
ਹੂੰ
ਜਰਾ ਮਣੀਪੁਰ ਦੇ ਵਿੱਚ ਵੇਖ ਲਓ, ਜਰਾ ਤੁਸੀਂ ਇਸ ਪਾਸੇ ਵੇਖ ਲਓ, ਪੰਜਾਬ ਦੇ ਵਿੱਚ, ਯੂਪੀ ਦੇ ਵਿੱਚ ਤਮਾਮ ਅਜਿਹੀਆਂ ਕਈ ਘਟਨਾਵਾਂ ਰੋਜ਼ ਵਾਪਰਦੀਆਂ ਨੇ ਜਿਸ ਨਾਲ ਟਾਰਗੇਟ ਕਰਨ ਦੀ ਜਿਹੜੀ ਹੈ ਕੋਸ਼ਿਸ਼ ਕੀਤੀ ਜਾਂਦੀ ਹੈ।
ਹੂੰ ਹੂੰ ਹੂੰ
ਸੋ ਹਰ ਇੱਕ ਚੀਜ਼ ਦੇ ਉੱਤੇ ਗੌਰ ਕਰਨ ਦੀ ਲੋੜ ਹੈ। ਬਹੁਤੇ ਦੁੱਧ ਧੋਤੇ ਅਸੀਂ ਵੀ ਨਹੀਂ ਹੈਗੇ ਜਿਹੜੇ ਕਹਿੰਦੇ ਆ ਜੀ ਐਸਾ ਕੁਛ ਨਹੀਂ ਹੈ, ਬਹੁਤ ਕੁਛ ਹੁੰਦਾ।
ਹਾਂ ਬਿਲਕੁਲ, ਪੰਜਾਬ ਦੇ ਵਿੱਚ ਜਾਂ ਦੇਸ਼ ਦੇ ਵਿੱਚ ਜਿਹੜਾ ਹੈ ਬਹੁਤ ਸਾਰੀਆਂ ਘਟਨਾਵਾਂ ਇਹੋ ਜਿਹੀਆਂ ਚੱਲ ਰਹੀਆਂ ਨੇ। ਇੱਧਰ ਵੀ ਕੋਈ ਬਹੁਤੀ ਸ਼ਾਂਤੀ ਉਵੇਂ ਦੀ ਨਹੀਂ ਹੈ, ਹਾਲਾਂਕਿ ਉਹੋ ਜਿਹਾ ਕੋਈ ਮਾਹੌਲ ਵੀ ਨਹੀਂ ਹੈ ਜਿਹੋ ਜਿਹੀ ਗੱਲ ਰਾਹੁ.ਲ ਗਾਂਧੀ ਹੁਣੀ ਕਰ ਰਹੇ ਨੇ।
ਤਾਂ ਆਪਾਂ ਅਗਲੀ ਖਬਰ ਦੇ ਵੱਲ ਵਧਦੇ ਹਾਂ ਸਿਮਰਨ ਜੀ। ਅਗਲੀ ਖਬਰ ਜਿਹੜੀ ਆ ਉਹ ਟੋਲ ਪਲਾਜ਼ਾ ਨਾਲ ਜੁੜੀ ਹੋਈ ਹੈ। ਕਹਿੰਦੇ ਕਿ ਲੋਕਾਂ ਨੂੰ ਵੱਡੀ ਰਾਹਤ ਉਹ ਮਿਲਣ ਜਾ ਰਹੀ ਹੈ।
ਜੀ ਹੂੰ
ਕੀ ਕੁਝ ਖੁਸ਼ਖਬਰੀ ਆ ਉਹ ਦਰਸ਼ਕਾਂ ਨੂੰ ਜ਼ਰੂਰ ਦੇ ਦਿਓ।
ਜੀ ਦੇਖੋ, ਇੱਥੇ ਦੋ ਖੁਸ਼ਖਬਰੀਆਂ ਨੇ, ਹੁਣ ਲੱਡੂ ਵੰਡਣੇ ਪੈਣੇ ਤੁਹਾਨੂੰ ਵੀ।
ਹੂੰ ਹੂੰ
ਪਹਿਲੀ ਖਬਰ ਹੈ ਜੀ ਲਾਡੋਵਾਲ ਟੋਲ ਪਲਾਜ਼ਾ ਨਾਲ, ਕਿਉਂਕਿ ਸਭ ਤੋਂ ਮਹਿੰਗਾ ਟੋਲ ਪਲਾਜ਼ਾ ਪੰਜਾਬ ਦੇ ਵਿੱਚ।
ਹੂੰ
ਹੁਣ ਪਤਾ ਲੱਗਾ ਜੀ ਆਉਣ ਵਾਲੀ ਸਤਾਰਾਂ ਤਰੀਕ ਨੂੰ ਉੱਥੇ ਕੋਈ ਪੈਸਾ ਨਹੀਂ ਲੱਗਣਾ, ਭਾਵੇਂ ਤੁਸੀਂ ਦਸ ਚੱਕਰ ਸੱਜੇ ਜਾਓ ਖੱਬੇ ਜਾਓ, ਲੁਧਿਆਣੇ ਤੋਂ ਖੰਨੇ ਆਓ, ਭਾਵੇਂ ਖੰਨਿਓਂ ਫੇਰ ਲੁਧਿਆਣੇ ਜਾਓ, ਤੁਹਾਡਾ ਇੱਕ ਪੈਸਾ ਨਹੀਂ ਲੱਗਣਾ। ਬੜੀ ਰਾਹਤ ਭਰੀ ਖਬਰ ਹੈ, ਪਰ ਹੈ ਸਿਰਫ ਇੱਕ ਦਿਨ ਵਾਸਤੇ।
ਹੂੰ
ਉਹ ਇਸ ਵਜ੍ਹਾ ਕਰਕੇ ਹੈ ਕਿਉਂਕਿ ਜਿਹੜੇ ਉੱਥੇ ਠੇਕਾ ਮੁਲਾਜ਼ਮ ਨੇ, ਜਿਹੜੇ ਉੱਥੇ ਮੁਲਾਜ਼ਮ ਕੰਮ ਕਰਦੇ ਨੇ ਇੰਪਲਾਈਜ਼, ਉਹਨਾਂ ਨੇ ਕਿਹਾ ਜੀ ਭਾਈ ਕਾਗਜ਼ਾਂ 'ਚ ਸਾਡੀ ਬਾਈ ਹਜ਼ਾਰ ਤਨਖਾਹ ਸ਼ੋਅ ਕੀਤੀ ਜਾਂਦੀ ਹੈ, ਦਿੱਤਾ ਜਾਂਦਾ ਸਾਨੂੰ ਮੈਂ ਦਸ ਹਜ਼ਾਰ ਰੁਪਇਆ, ਕਰੋੜਾਂ ਰੁਪਇਆ ਰੋਜ਼ ਦੀ ਆਮਦਨ ਹੈ, ਸਾਡੀ ਸਖਤ ਡਿਊਟੀ ਹੈ, ਅਸੀਂ ਕਿਤੇ ਸੱਜੇ ਖੱਬੇ ਪੰਜ ਸੱਤ ਮਿੰਟ ਵਾਸਤੇ ਨਹੀਂ ਜਾ ਸਕਦੇ, ਸਾਨੂੰ ਕਿਸੇ ਤਰੀਕੇ ਦੀ ਕੋਈ ਰਾਹਤ ਨਹੀਂ ਮਿਲਦੀ, ਤੇ ਸਾਨੂੰ ਤਨਖਾਹਾਂ ਦੇ ਵਿੱਚ ਜਿਹੜਾ ਵਾਧਾ ਕੀਤਾ ਜਾਵੇ, ਸਾਨੂੰ ਰਾਹਤ ਦਿੱਤੀ ਜਾਵੇ।
ਹੂੰ ਹੂੰ ਹੂੰ
ਇਸ ਨੂੰ ਲੈ ਕੇ ਯੂਨੀਅਨ ਨੇ ਆਖਿਆ ਕਿ ਭਾਈ ਜੇ ਸੋਲਾਂ ਤਰੀਕ ਤੱਕ ਸਰਕਾਰ ਸਰਕਾਰ ਨੂੰ ਉਹਨਾਂ ਨੇ ਅਲਟੀਮੇਟਮ ਦਿੱਤਾ, ਕੋਈ ਰਾਹਤ ਦੀ ਖਬਰ ਨਾ ਸੁਣਾਈ ਤੇ ਸਤਾਰਾਂ ਨੂੰ ਟੋਲ ਪਲਾਜ਼ਾ ਫ੍ਰੀ ਰਹੇਗਾ, ਜਿਹੜਾ ਮਰਜ਼ੀ ਆਵੇ ਜਾਵੇ।
ਹੂੰ
ਚਲੋ ਇਹ ਤਾਂ ਇੱਕ ਛੋਟੀ ਖਬਰ ਹੈ, ਹੋਣਾ ਨਾ ਹੋਣਾ ਬਾਅਦ ਦੀ ਗੱਲ ਹੈ।
ਹੂੰ
ਪਰ ਉਸ ਤੋਂ ਬਾਅਦ ਜਿਹੜੀ ਵੱਡੀ ਖਬਰ ਨਿਕਲ ਕੇ ਸਾਹਮਣੇ ਆਈ ਹੈ ਜੀ, ਉਹ ਪਤਾ ਲੱਗਾ ਹੁਣ ਜੇਕਰ ਵੀਹ ਕਿਲੋਮੀਟਰ ਦੇ ਦਾਇਰੇ ਦਾਇਰੇ ਦੇ ਵਿੱਚ ਤੁਹਾਨੂੰ ਟੋਲ ਪਲਾਜ਼ਾ ਪੈਂਦਾ ਤਾਂ ਹੁਣ ਜੀਪੀਐਸ ਸਿਸਟਮ ਦੇ ਜ਼ਰੀਏ ਤੁਹਾਨੂੰ ਉੱਥੇ ਨੋਟਿਸ ਕੀਤਾ ਜਾਵੇਗਾ, ਤੁਹਾਡਾ ਰਿਕਾਰਡ ਰੱਖਿਆ ਜਾਵੇਗਾ, ਜਾਂ ਫਿਰ ਤੁਹਾਨੂੰ ਰਜਿਸਟਰਡ ਕਰਕੇ ਦੇਖਿਆ ਜਾਏਗਾ ਕਿ ਵੀਹ ਕਿਲੋਮੀਟਰ ਦੇ ਦਾਇਰੇ ਤੇ ਤੁਹਾਡੇ ਅੰਦਰ ਜੇ ਟੋਲ ਪਲਾਜ਼ਾ ਆਉਂਦਾ, ਜੇਕਰ ਤੁਸੀਂ ਉਸ ਨੂੰ ਪਾਰ ਕਰਦੇ ਹੋ ਤੁਹਾਨੂੰ ਪੈਸੇ ਦੇਣ ਦੀ ਲੋੜ ਨਹੀਂ ਪਏਗੀ, ਤੁਹਾਨੂੰ ਪੈਸੇ ਉੱਥੇ ਚਾਰਜ ਨਹੀਂ ਕੀਤੇ ਜਾਣਗੇ।
ਹੂੰ ਹੂੰ
ਅੱਗੇ ਕੀ ਹੁੰਦਾ ਸੀ, ਫੋਰ ਐਗਜ਼ਾਮਪਲ ਮੈਂ ਅੰਮ੍ਰਿਤਸਰ ਦਾ ਰਹਿਣ ਵਾਲਾ, ਅੰਮ੍ਰਿਤਸਰ ਜਦੋਂ ਅਸੀਂ ਹਵੇਲੀ ਜਿਹੜਾ ਇੱਕ ਰੈਸਟੋਰੈਂਟ ਹੈ ਬੜਾ ਮਸ਼ਹੂਰ, ਉੱਥੇ ਰੋਟੀ ਖਾਣ ਜਾਈਦੀ ਸੀ ਜੰਡਿਆਲਾ, ਸਾਨੂੰ ਟੋਲ ਪਲਾਜ਼ਾ ਟੱਪਣਾ ਪੈਂਦਾ ਸੀ।
ਹੂੰ ਹੂੰ
ਟੋਲ ਪਲਾਜ਼ਾ ਟੱਪਦਿਆਂ ਹੀ ਜਿਹੜਾ ਸਾਨੂੰ ਟੋਲ ਉੱਥੇ ਦੇਣਾ ਪੈਂਦਾ ਸੀ, ਜਾਣ ਲੱਗਿਆਂ ਵੀ ਆਉਣ ਲੱਗਿਆਂ ਵੀ।
ਹੂੰ ਆਉਣ ਲੱਗਿਆ।
ਹੁਣ ਜੇਕਰ ਉਹ ਵੀਹ ਕਿਲੋਮੀਟਰ ਦੇ ਦਾਇਰੇ ਤੇ ਨਹੀਂ ਆਉਂਦਾ, ਜੇ ਮੈਂ ਗਲਤ ਨਾ ਹੋਵਾਂ ਮੈਂ ਪੰਦਰਾਂ ਕਿਲੋਮੀਟਰ ਦੀ ਦੂਰੀ ਤੇ ਹੈ, ਤੇ ਮੇਰਾ ਜਿਹੜਾ ਉਹ ਜੇਬ ਤੇ ਜਿਹੜਾ ਵਾਧੂ ਬੋਝ ਸੀਗਾ ਉਹ ਨਹੀਂ ਪਵੇਗਾ।
ਹੂੰ ਹੂੰ
ਅਜਿਹਾ ਹੁਣ ਜਿਹੜਾ ਸਰਕਾਰ ਨੇ ਫੈਸਲਾ ਲਿਆ, ਇਸ ਤੇ ਦੋ ਜਗ੍ਹਾ ਤੇ ਟਰਾਇਲ ਚੱਲੇ ਜੇ, ਇੱਕ ਪਾਣੀਪਤ ਮੇਰੇ ਖਿਆਲ ਤੇ ਇੱਕ ਮਾਈਸੂਰ ਵਾਲੇ ਪਾਸੇ, ਉੱਥੋਂ ਟਰਾਇਲ ਚੱਲਿਆ, ਹੁਣ ਇਹ ਸਫਲ ਹੁੰਦਾ ਦਿਖਾਈ ਦੇ ਰਿਹਾ ਤੇ ਹੁਣ ਪੂਰੇ ਭਾਰਤ ਦੇ ਵਿੱਚ ਲਾਗੂ ਹੋ ਜਾਏਗਾ।
ਹੂੰ
ਇੰਨਾ ਜ਼ਰੂਰ ਹੈ ਜਿਹੜੇ ਫਾਸਟੈਗ ਵਗੈਰਾ ਇਹ ਸਭ ਚੀਜ਼ਾਂ ਚੱਲਦੀਆਂ ਰਹਿਣਗੀਆਂ, ਪਰ ਹੁਣ ਇਸ ਨਵੀਂ ਤਕਨੀਕ ਦੇ ਜ਼ਰੀਏ, ਨਵੇਂ ਸਿਸਟਮ ਦੇ ਜ਼ਰੀਏ ਜਿਹੜਾ ਲੋਕਾਂ ਦੇ ਮੈਨੂੰ ਲੱਗਦਾ ਵਾਧੂ ਬੋਝ ਉਹ ਘਟੇਗਾ, ਲੋਕਾਂ ਨੂੰ ਰਾਹਤ ਮਿਲੇਗੀ।
ਹੂੰ ਹੂੰ ਜੀ। ਤਾਂ ਇਹ ਇਹ ਇੱਕ ਵਾਰ ਹੋਰ ਜਿਹੜਾ ਸਰਲ ਭਾਸ਼ਾ ਸਮਝਾ ਦਿਓ ਕਿ ਜੇਕਰ ਜਿਹੜਾ ਪਿੰਡ ਨੇ ਜਿਹੜਾ ਇਹਦਾ ਵੀਹ ਕਿਲੋਮੀਟਰ ਦੇ ਅੰਦਰ ਅੰਦਰ ਨੇੜੇ ਤੇੜੇ ਪਿੰਡ ਪੈਂਦੇ ਨੇ, ਜੇ ਕਿਸੇ ਨੇ ਸ਼ਹਿਰ ਜਾਣਾ, ਰਸਤੇ ਦੇ ਵਿੱਚ ਟੋਲ ਪਲਾਜ਼ਾ ਆਉਂਦਾ, ਜੇਕਰ ਉਹ ਸ਼ਹਿਰ ਜਾ ਕੇ ਜਾਂ ਵੀਹ ਕਿਲੋਮੀਟਰ ਦਾ ਸਫ਼ਰ ਕਰਦਾ, ਉਸ ਦਿਨ ਜਿਹੜਾ ਮਾਪਿਆ ਜਾਏਗਾ, ਜਾਂ ਜੇਕਰ ਉਹ ਹਰ ਰੋਜ਼ ਦਾ ਜਾਂ ਕੋਈ ਜੀਪੀਐਸ ਦੇ ਜ਼ਰੀਏ ਜਿਵੇਂ ਤੁਸੀਂ ਦੱਸ ਰਹੇ ਹੋ?
ਹੂੰ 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 ਨਹੀਂ, ਜਿੱਥੋਂ ਤੁਸੀਂ ਰਜਿਸਟਰਡ ਉੱਥੋਂ ਦੀ ਮੈਂ ਖਬਰ ਪੜ੍ਹ ਕੇ ਸੁਣਾ ਦਿੰਦਾ, ਸਾਰੀ ਕਲੀਅਰ ਹੋ ਜਾਏਗੀ ਇੱਥੇ ਤਸਵੀਰ ਤੁਹਾਨੂੰ।
ਹਾਂ ਹੂੰ
ਕਹਿੰਦੇ ਜੀ ਸੜਕ ਆਵਾਜਾਈ ਅਤੇ ਰਾਜਮਾਰਗ ਮੰਤਰਾਲੇ ਨੇ ਮੰਗਲਵਾਰ ਨੂੰ ਰਾਸ਼ਟਰੀ ਰਾਜਮਾਰਗ ਫੀਸ ਨਿਯਮਾਂ ਦੇ ਵਿੱਚ ਮਹੱਤਵਪੂਰਨ ਤਬਦੀਲੀਆਂ ਦਾ ਐਲਾਨ ਕੀਤਾ ਹੈ।
ਹੂੰ
ਨਵੇਂ ਨਿਯਮਾਂ ਦੇ ਤਹਿਤ, ਜਿਸ ਨੂੰ ਰਾਸ਼ਟਰੀ ਹਵਾਈ ਫੀਸ ਰੇਟ ਨਿਰਧਾਰਨ ਅਤੇ ਉਗਰਾਹੀ ਸੋਧ ਨਿਯਮ ਦੋ ਹਜ਼ਾਰ ਚੌਵੀ ਦੇ ਵਿੱਚ ਕਿਹਾ ਜਾ ਰਿਹਾ ਹੈ ਕਿ ਰਾਸ਼ਟਰੀ ਰਾਜਮਾਰਗਾਂ ਉੱਤੇ ਪਹਿਲਾਂ ਵੀਹ ਕਿਲੋਮੀਟਰ ਦੀ ਯਾਤਰਾ ਦੇ ਲਈ ਜ਼ੀਰੋ ਫੀਸ ਨੀਤੀ ਨੂੰ ਲਾਗੂ ਕੀਤਾ ਗਿਆ ਹੈ। ਮਤਲਬ ਕਿ ਤੁਹਾਨੂੰ ਵੀਹ ਕਿਲੋਮੀਟਰ ਦੀ ਯਾਤਰਾ ਦੇ ਲਈ ਕੋਈ ਵੀ ਟੋਲ ਨਹੀਂ ਦੇਣਾ ਪਵੇਗਾ।
ਹੂੰ
ਇਹ ਵਿਵਸਥਾ ਸਿਰਫ ਉਹਨਾਂ ਵਾਹਨਾਂ ਦੇ ਲਈ ਲਾਗੂ ਹੋਵੇਗੀ ਜੋ ਗਲੋਬਲ ਨੈਵੀਗੇਸ਼ਨ ਸੈਟੇਲਾਈਟ ਸਿਸਟਮ ਯਾਨੀ ਕਿ G N S S ਔਨ ਬੋਰਡ ਯੂਨਿਟ ਦੇ ਨਾਲ ਲੈਸ ਹੋਣਗੇ। ਤਾਜ਼ਾ ਸੋਧ ਅਨੁਸਾਰ ਰਾਸ਼ਟਰੀ ਪਰਮਿਟ ਵਾਲੇ ਵਾਹਨਾਂ ਤੋਂ ਇਲਾਵਾ ਹੋਰ ਵਾਹਨਾਂ ਨੂੰ ਰਾਸ਼ਟਰੀ ਰਾਜਮਾਰਗ, ਸਥਾਈ ਪੁਲ, ਬਾਈਪਾਸ ਜਾਂ ਸੁਰੰਗ ਤੇ ਪਹਿਲਾਂ ਵੀਹ ਕਿਲੋਮੀਟਰ ਦੀ ਯਾਤਰਾ ਲਈ ਕੋਈ ਵੀ ਫੀਸ ਨਹੀਂ ਦੇਣਾ ਦੇਣੀ ਪਵੇਗੀ।
ਹੂੰ
ਯਾਨੀ ਕਿ ਹੁਣ ਤੁਹਾਡੀ ਜੇਬ ਉੱਤੇ ਬੋਝ ਜਿਹੜਾ ਉਹ ਨਹੀਂ ਪਵੇਗਾ।
ਹੂੰ
ਟੋਲ ਤਾਂ ਹੀ ਵਸੂਲਿਆ ਜਾਵੇਗਾ, ਜਿਹੜਾ ਟੋਲ ਹੈ ਉਹ ਤਾਂ ਹੀ ਵਸੂਲਿਆ ਜਾਵੇਗਾ ਜੇਕਰ ਵਾਹਨ ਵੀਹ ਕਿਲੋਮੀਟਰ ਤੋਂ ਵੱਧ ਚਲਾਇਆ ਜਾਵੇਗਾ। ਜੇਕਰ ਇੱਕ ਦਿਨ ਦੇ ਵਿੱਚ ਵੀਹ ਕਿਲੋਮੀਟਰ ਤੋਂ ਵੱਧ ਦੂਰੀ ਤੈਅ ਕੀਤੀ ਜਾਂਦੀ ਹੈ ਤਾਂ ਉਪਭੋਗਤਾਵਾਂ ਤੋਂ ਵੀਹ ਕਿਲੋਮੀਟਰ ਤੋਂ ਵੱਧ ਦੀ ਅਸਲ ਯਾਤਰਾ ਦੂਰੀ ਉੱਤੇ ਹੀ ਟੋਲ ਵਸੂਲਿਆ ਜਾਵੇਗਾ।
ਹੂੰ
ਇਸ ਬਦਲਾਅ ਦਾ ਉਦੇਸ਼ ਛੋਟੀਆਂ ਯਾਤਰਾਵਾਂ ਦੇ ਲਈ ਡਰਾਈਵਰਾਂ ਉੱਤੇ ਵਿੱਤੀ ਬੋਝ ਨੂੰ ਘਟਾਉਣਾ ਹੈ, ਜਦਕਿ ਲੰਬੇ ਸਫ਼ਰ ਦੇ ਲਈ ਇੱਕ ਉਚਿਤ ਫੀਸ ਢਾਂਚੇ ਨੂੰ ਕਾਇਮ ਰੱਖਣਾ।
ਹੂੰ ਭਾਵ ਇਸ ਤੋਂ ਇਹ ਸਮਝ ਆਉਂਦਾ ਕਿ ਜੇਕਰ ਤੁਸੀਂ ਆਪਣੇ ਪਿੰਡ ਤੋਂ ਲੈ ਕੇ ਵੀਹ ਕਿਲੋਮੀਟਰ ਤੱਕ ਦਾ ਕੋਈ ਸਫ਼ਰ ਕਰ ਰਹੇ ਹੋ, ਜੀ ਪੀ ਐਸ ਦੇ ਰਾਹੀਂ ਉਹ ਟਰੈਕ ਹੋ ਰਿਹਾ ਕਿ ਤੁਸੀਂ ਵੀਹ ਕਿਲੋਮੀਟਰ ਤੱਕ ਹੀ ਗਏ ਹੋ, ਉੱਥੋਂ ਤੁਸੀਂ ਵਾਪਸ ਮੁੜ ਆਏ ਵੀਹ ਕਿਲੋਮੀਟਰ ਦੇ ਅੰਦਰ ਅੰਦਰ, ਤੁਹਾਨੂੰ ਟੋਲ ਨਹੀਂ ਦੇਣਾ ਪਊ।
ਜੀ ਬਿਲਕੁਲ, ਹਾਂ, ਉਹ 'ਚ ਤੁਹਾਨੂੰ ਟੋਲ ਫੀਸ ਨਹੀਂ ਦੇਣਾ ਪਏਗਾ, ਫਿਰ ਤੁਹਾਨੂੰ ਦੇਣਾ ਪਏਗਾ।
ਜੇ ਉਸ ਤੋਂ ਵੱਧ ਤੁਸੀਂ ਗਏ ਹੋ ਫਿਰ ਤੁਹਾਨੂੰ ਟੋਲ ਦੇਣਾ ਪਊਗਾ। ਠੀਕ ਹੈ, ਤਾਂ ਇਹ ਖਬਰ ਜਿਹੜੀ ਹੈ ਇਹ ਕਲੀਅਰ, ਵਾਕਿਆ 'ਚ ਵੱਡੀ ਰਾਹਤ ਜੇ ਜੇਕਰ ਪੂਰੇ ਦੇਸ਼ ਦੇ ਵਿੱਚ ਹੋ ਜਾਂਦੀ ਹੈ, ਟੋਲ ਪਲਾਜ਼ਿਆਂ ਦੇ ਉੱਤੇ ਵੀਹ ਕਿਲੋਮੀਟਰ ਦੀ ਰੇਡੀਏਸ਼ਨ ਦੇ ਵਿੱਚ ਤੁਹਾਡਾ ਟੋਲ ਨਹੀਂ ਲੱਗਦਾ ਤਾਂ ਤੁਹਾਨੂੰ ਜੇਬ ਦੇ ਉੱਤੇ ਤੁਹਾਡੇ ਜਿਹੜਾ ਉਹ ਬੋਝ ਨਹੀਂ ਪਏਗਾ। ਤਾਂ ਸਿਮਰਨ ਜੀ, ਡਾਕਟਰਾਂ ਨੂੰ ਲੈ ਕੇ ਜਿਹੜਾ ਪੰਜਾਬ ਦੇ ਵਿੱਚ ਹੜਤਾਲ ਚੱਲ ਰਹੀ ਹੈ ਤੇ ਕਿੰਨੀਆਂ ਕੁ ਅਸਾਮੀਆਂ ਜਿਹੜੀਆਂ ਨੇ ਕੁੱਲ ਹੈਗੀਆਂ ਨੇ ਤੇ ਕਿੰਨੀਆਂ ਕੁ ਖਾਲੀ ਪਈਆਂ ਨੇ, ਕੀ ਕੁਝ ਮਾਮਲਾ ਹੈ? ਤੇ ਸਰਕਾਰ ਦੇ ਜਿਹੜੇ ਆ ਨਾਲ ਹੀ ਜਿਹੜਾ ਇੱਕ ਦਾਅਵਾ ਕੀਤਾ ਗਿਆ ਕਿ ਪੰਜਾਬ ਦੇ ਵਿੱਚ ਜਿਹੜੇ ਮੁਹੱਲਾ ਕਲੀਨਿਕ ਬਣਾਏ ਗਏ ਸੀ ਉਸ ਦੇ ਵਿੱਚ ਦੋ ਕਰੋੜ ਦੇ ਕਰੀਬ, ਜਿਵੇਂ ਅੰਕੜੇ ਗਲਤ ਨਾ ਹੋਣ ਤਾਂ ਦੋ ਕਰੋੜ ਦੇ ਕਰੀਬ ਦੱਸਿਆ ਗਿਆ ਕਿ ਉਹ ਲੋਕ ਜਿਹੜੇ ਮਰੀਜ਼ ਨੇ ਉਹ ਇਲਾਜ ਕਰਾ ਕੇ ਜਾਂਦੇ ਆ, ਪਰ ਦੂਜੇ ਪਾਸੇ ਵਿਰੋਧੀ ਕੀ ਕੁਝ ਕਹਿੰਦੇ ਨੇ?
ਹੂੰ ਬਿਲਕੁਲ ਠੀਕ। ਹੂੰ ਦੇਖੋ ਜੀ, ਗੱਲ ਇੱਕ ਸਾਫ਼ ਆ। ਆਏ ਦਿਨ ਅਸੀਂ ਦੇਖਦੇ ਹਾਂ ਕੋਈ ਨਾ ਕੋਈ ਅਜਿਹੀ ਖਬਰ ਸਾਹਮਣੇ ਆਉਂਦੀ ਹੈ ਜੋ ਸ਼ਰਮਸਾਰ ਕਰਦੀ ਹੈ ਸਿਹਤ ਮਹਿਕਮੇ ਨੂੰ ਲੈ ਕੇ।
ਹੂੰ
ਡਾਕਟਰ ਬਲਬੀਰ ਸਿੰਘ ਹੋਣੀ ਸਿਹਤ ਮੰਤਰੀ ਨੇ ਸਾਡੇ, ਉਹ ਬਹੁਤ ਕੁਝ ਕਹਿੰਦੇ ਨੇ ਕਿ ਸਿਹਤ ਸੇਵਾਵਾਂ ਬਹੁਤ ਵਧੀਆ ਚੱਲ ਰਹੀਆਂ ਨੇ, ਮੁਹੱਲਾ ਕਲੀਨਿਕਾਂ ਦੇ ਵਿੱਚ ਰੋਜ਼ਾਨਾ ਕਰੋੜਾਂ ਲੋਕ ਇਲਾਜ ਕਰਾ ਰਹੇ ਨੇ, ਕੋਈ ਸ਼ੱਕ ਨਹੀਂ ਕਰਵਾ ਰਹੇ ਨੇ।
ਹੂੰ ਹੂੰ
ਪਰ ਜੋ ਤਸਵੀਰਾਂ ਪਿਛਲੇ ਦਿਨ ਹੀ ਮਾਤਾ ਕੌਸ਼ੱਲਿਆ ਹਸਪਤਾਲ ਜਾਂ ਰਜਿੰਦਰਾ ਹਸਪਤਾਲ ਤੋਂ ਸਾਹਮਣੇ ਆਈਆਂ ਸੀ, ਸਾਰਿਆਂ ਨੂੰ ਸ਼ਰਮਸਾਰ ਕੀਤਾ।
ਬਿਲਕੁਲ।
ਉੱਥੇ ਟਾਰਚਾਂ ਜਗਾ ਜਗਾ ਕੇ, ਮੋਬਾਈਲ ਦੀਆਂ ਫਲੈਸ਼ਾਂ ਲਾਈਟਾਂ ਜਗਾ ਜਗਾ ਕੇ ਉੱਥੇ ਜਨੇਪਾ ਕਰਨਾ ਪਿਆ, ਯਾਨੀ ਕਿ ਡਿਲੀਵਰੀਆਂ ਹੋਈਆਂ।
ਹੂੰ ਬਿਲਕੁਲ।
ਇੱਥੋਂ ਤੱਕ ਸਿਚੁਏਸ਼ਨ ਸੀ, ਜਨਰੇਟਰ ਨਹੀਂ ਸੀ ਚੱਲਦੇ, ਮੀਂਹ ਦਾ ਪਾਣੀ ਅੰਦਰ ਵੜ ਆਉਂਦਾ ਸੀ।
ਹੂੰ ਹੂੰ
ਸਭ ਤੋਂ ਵੱਧ ਮੱਛਰ ਮੱਖੀ ਜਿਹੜੇ ਉਹਨਾਂ ਹਸਪਤਾਲਾਂ ਦੇ ਵਿੱਚ ਦੇਖੇ ਗਏ ਸੀ ਜਿੱਥੇ ਸਿਹਤ ਸਹੂਲਤਾਂ ਦੀ ਗੱਲ ਕੀਤੀ ਜਾਂਦੀ ਸੀ, ਉੱਥੇ ਇਹੋ ਜਿਹੇ ਇਕਵਿਪਮੈਂਟ ਨਹੀਂ ਸੀ।
ਜੀ।
ਕੋਈ ਮਰੀਜ਼ ਸੀਰੀਅਸ ਹੋ ਜਾਂਦਾ ਸੀ ਤਾਂ ਉਹਨੂੰ ਵੱਡੇ ਹਸਪਤਾਲ 'ਚ ਪ੍ਰਾਈਵੇਟ 'ਚ ਰੈਫਰ ਕਰ ਦਿੱਤਾ ਜਾਂਦਾ ਸੀਗਾ।
ਹੂੰ
ਹੁਣ ਜਿਹੜੇ ਸਿਹਤ ਮੰਤਰੀ ਉਹਨਾਂ ਨੇ ਕਿਹਾ ਜੀ ਅਸੀਂ ਤਾਂ ਪੂਰੀ ਤਿਆਰੀ ਦੇ ਵਿੱਚ ਬੈਠੇ ਹਾਂ, ਇੱਥੇ ਤਾਂ ਕੋਈ ਐਸੀ ਗੱਲ ਨਹੀਂ ਹੈ। ਪਰ ਇਹਦੇ ਨਾਲ ਜੁੜੀਆਂ ਦੋ ਤਿੰਨ ਖਬਰਾਂ ਨੇ, ਮੈਂ ਚਾਹੁੰਦਾ ਹਰ ਇੱਕ ਦੇ ਉੱਤੇ ਅਸੀਂ ਝਾਤ ਮਾਰੀਏ, ਕਿਉਂਕਿ ਸਾਡਾ ਫਰਜ਼ ਹੈ ਅਸੀਂ ਹਰ ਇੱਕ ਖਬਰ ਨੂੰ ਬੜੀ ਹੀ ਸਰਲਤਾ ਦੇ ਨਾਲ, ਬੜੇ ਹੀ ਸੱਚਾਈ ਦੇ ਨਾਲ ਦੱਸੀਏ।
ਹੂੰ ਹੂੰ
ਸੋ ਜੀ ਹੁਣ ਪਤਾ ਲੱਗਾ ਹੈ ਪੰਜਾਬ ਦੇ ਵਿੱਚ ਸਤਾਨਵੇਂ ਫੀਸਦ ਜਾਂ ਫਿਰ ਕਹਿ ਲਈਏ ਉਨਾਹਠ ਫੀਸਦ ਜਿਹੜੇ ਡਾਕਟਰਾਂ ਦੀ ਉਹ ਕਮੀ ਚੱਲ ਰਹੀ ਹੈ। ਸੁਖਪਾਲ ਸਿੰਘ ਖਹਿਰਾ ਉਹਨਾਂ ਨੇ ਇਸ ਗੱਲ ਦਾ ਜਿਹੜਾ ਖੁਲਾਸਾ ਕੀਤਾ ਤੇ ਨਾਲ ਦੀ ਨਾਲ ਇਸ ਤੋਂ ਪਹਿਲਾਂ ਜਿਹੜੇ ਡਾਕਟਰ ਹੜਤਾਲ ਤੇ ਗਏ ਹੋਏ ਨੇ ਤਿੰਨ ਦਿਨਾਂ ਦੇ ਲਈ, ਉਹਨਾਂ ਨੇ ਵੀ ਕਿਹਾ ਨਾ ਤਾਂ ਸਾਡੀ ਸੁਰੱਖਿਆ, ਸਾਡੇ ਤੇ ਜਿਹੜਾ ਮਰਜ਼ੀ ਲੱਲੂ ਪੰਜੂ ਉੱਠਦਾ ਜਾ ਕੇ ਸਾਡੇ ਤੇ ਹਮਲਾ ਕਰ ਦਿੰਦਾ।
ਹੂੰ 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 ਹੂੰ
ਤੁਸੀਂ ਵੈਸਟ ਬੰਗਾਲ 'ਚ ਜੋ ਡਾਕਟਰ ਦੇ ਨਾਲ ਹੋਇਆ ਤੁਸੀਂ ਦੇਖਦੇ ਹੋ, ਅੰਮ੍ਰਿਤਸਰ ਦੇ ਵਿੱਚ ਇੱਕ ਨਿੱਜੀ ਹਸਪਤਾਲ ਦੇ ਵਿੱਚ ਡਾਕਟਰ ਦੇ ਨਾਲ ਜੋ ਛੇੜਛਾੜ ਦਾ ਮਾਮਲਾ ਪਿੱਛੇ ਆਇਆ, ਬੇਸ਼ੱਕ ਉਸ ਨੂੰ ਦਬਾ ਲਿਆ ਗਿਆ, ਉਹ ਵੀ ਸਾਹਮਣੇ ਆਇਆ।
ਹੂੰ ਹੂੰ
ਸੋ ਤਮਾਮ ਅਜਿਹੀਆਂ ਕਹਿੰਦੇ ਘਟਨਾਵਾਂ ਹੁੰਦੀਆਂ ਨੇ, ਸਾਨੂੰ ਰੱਬ ਦਾ ਰੂਪ ਕਿਹਾ ਜਾਂਦਾ ਤੇ ਦੂਜੇ ਪਾਸੇ ਜਾ ਕੇ ਸਾਡੇ ਨਾਲ ਹੀ ਅਜਿਹਾ ਸਭ ਕੁਝ ਕੀਤਾ ਜਾਂਦਾ ਹੈ। ਅਸੀਂ ਕਿਸੇ ਵੀ ਪਾਸਿਓਂ ਸੁਰੱਖਿਅਤ ਨਹੀਂ ਆ। ਇਸ ਕਰਕੇ ਸਰਕਾਰ ਜਿਹੜੀ ਹੈ ਸਾਡੇ ਲਈ ਕੋਈ ਅਜਿਹਾ ਕਾਨੂੰਨ ਬਣਾਵੇ ਜਿਸ ਨਾਲ ਸਾਨੂੰ ਸੁੱਖ ਦਾ ਸਾਹ ਆ ਸਕੇ, ਜਿਸ ਨਾਲ ਸਾਡੀ ਸੁਰੱਖਿਆ ਯਕੀਨੀ ਬਣਾਈ ਜਾ ਸਕੇ।
ਹੂੰ
ਸੋ ਹੁਣ ਜਿਹੜੀ ਨਵੀਂ ਗੱਲ ਨਿਕਲ ਕੇ ਸਾਹਮਣੇ ਆਈ ਹੈ, ਉਸ ਦੇ ਵਿੱਚ ਪਤਾ ਲੱਗਾ ਜੀ ਸੂਬੇ ਦੇ ਵਿੱਚ ਮੁਹੱਲਾ ਕਲੀਨਿਕ ਜਿਹੜੇ ਬਣੇ ਹੋਏ ਨੇ ਬਹੁਤ ਵੱਡੀ ਗਿਣਤੀ ਦੇ ਵਿੱਚ, ਉਸ ਦੇ ਵਿੱਚ ਕਹਿੰਦੇ ਜੀ ਦੋ ਸਾਲਾਂ ਦਾ ਅੰਕੜਾ ਸਾਹਮਣੇ ਆਇਆ ਹੈ।
ਹੂੰ ਹੂੰ
ਪੰਦਰਾਂ ਅਗਸਤ ਦੋ ਹਜ਼ਾਰ ਬਾਈ ਤੋਂ ਲੈ ਕੇ ਹੁਣ ਤੱਕ ਇਸ ਸਾਲ ਤੱਕ ਦੋ ਸਾਲ ਪੂਰੇ ਹੋਣ ਤੋਂ ਕਿ ਦੋ ਕਰੋੜ ਲੋਕ ਜਿਹੜੇ ਆ ਉੱਥੇ ਇਸ ਸੇਵਾ ਦਾ ਲਾਭ ਉਠਾ ਚੁੱਕੇ ਨੇ।
ਹੂੰ
ਕੁਝ ਲੋਕ ਅਜਿਹੇ ਨੇ ਜਿਹੜੇ ਪਹਿਲੀ ਵਾਰੀ ਆਏ ਨੇ, ਯਾਨੀ ਕਿ ਪਲੇਠੀ ਦੇ ਤੌਰ ਤੇ ਉਹਨਾਂ ਨੇ ਇਲਾਜ ਕਰਵਾਇਆ, ਤੇ ਕੁਝ ਲੋਕ ਅਜਿਹੇ ਨੇ ਜਿਹੜੇ ਦੋ ਤੋਂ ਤਿੰਨ ਵਾਰ ਉੱਥੇ ਆ ਕੇ ਚੈੱਕ ਕਰਾ ਚੁੱਕੇ ਨੇ, ਤੇ ਕੁੱਲ ਮਿਲਾ ਕੇ ਉਹਨਾਂ ਦਾ ਅੰਕੜਾ ਦੋ ਕਰੋੜ ਦੇ ਕਰੀਬ ਕਰੀਬ ਬਣਦਾ।
ਹੂੰ
ਸੋ ਦੂਜੇ ਪਾਸੇ ਤੁਸੀਂ ਦੇਖੋ ਜਿਹੜਾ ਸੁਖਪਾਲ ਸਿੰਘ ਖਹਿਰਾ ਹੋਣਾ ਨੇ ਖੁਲਾਸਾ ਕੀਤਾ, ਉਸ ਦੇ ਵਿੱਚ ਕਿਹਾ ਗਿਆ, ਉਹਨਾਂ ਨੇ ਸਾਫ਼-ਸਾਫ਼ ਦੱਸਿਆ ਕਿ ਭਾਈ ਇੱਥੇ ਤਾਂ ਜਿਹੜੇ ਡਾਕਟਰਾਂ ਦੀਆਂ ਜਿਹੜੀਆਂ ਕਮੀਆਂ, ਜਿਹੜੀਆਂ ਖਾਲੀ ਸੀਟਾਂ ਪਈਆਂ ਨੇ, ਉਹੀ ਨਹੀਂ ਭਰੀਆਂ ਗਈਆਂ। ਜੇ ਮੈਂ ਗਲਤ ਨਾ ਹੋਵਾਂ, ਮੇਰੇ ਖਿਆਲ ਛਿਆਲੀ ਸੌ ਕਿ ਅੜਤਾਲੀ ਸੌ ਅੜਤਾਲੀ ਸੌ ਪੰਜਾਬ ਦੇ ਵਿੱਚ ਡਾਕਟਰਾਂ ਦੀ ਜਿਹੜੀ ਹੈ ਉਹ ਇੱਥੇ ਲੋੜ ਹੁੰਦੀ ਹੈ, ਪਰ ਉਸ ਦੇ ਵਿੱਚ ਅਠਾਈ ਸੌ ਸੀਟਾਂ ਜਿਹੜੀਆਂ ਖਾਲੀ ਪਈਆਂ ਨੇ, ਯਾਨੀ ਕਿ ਉੱਥੇ ਹਜੇ ਇਹਨਾਂ ਦੀਆਂ ਅਸਾਮੀਆਂ ਜਿਹੜੀਆਂ ਉਹ ਭਰੀਆਂ ਜਾਣੀਆਂ, ਪਰ ਉੱਥੇ ਹਜੇ ਕੋਈ ਵੀ ਡਾਕਟਰ ਉੱਥੇ ਰਿਕਰੂਟ ਨਹੀਂ ਕੀਤਾ ਜਾ ਰਿਹਾ, ਅੱਧੇ ਤੋਂ ਵੀ ਵੱਧ ਖਾਲੀ ਹੈ।
ਅੜਤਾਲੀ ਸੌ ਦੇ ਕਰੀਬ। ਹੂੰ ਭਾਵ ਅੱਧੇ ਤੋਂ ਵੀ ਵੱਧ ਖਾਲੀ ਪਈਆਂ ਨੇ।
ਸੋ ਉਹ ਜਿਹੇ ਦੇ ਵਿੱਚ ਉਹ ਕਹਿੰਦੇ ਨੇ ਜੀ ਸਾਡੇ ਉੱਤੇ ਜਿਹੜਾ ਵਾਧੂ ਲੋਡ ਪਾਇਆ ਜਾਂਦਾ, ਅਸੀਂ ਆਪਣੀ ਜਿਹੜੀ ਡਿਊਟੀ ਹੈ ਉਹ ਕਰ ਲੈਂਦੇ ਹਾਂ, ਉਸ ਤੋਂ ਬਾਅਦ ਸਾਨੂੰ ਕਹਿ ਦਿੱਤਾ ਜਾਂਦਾ ਕਿ ਭਾਈ ਅੱਜ ਡਾਕਟਰ ਦੀ ਸ਼ਾਰਟੇਜ ਹੈ, ਤੁਸੀਂ ਐਮਰਜੈਂਸੀ ਵੇਖ ਕੇ ਆਓ, ਅੱਜ ਐਮਰਜੈਂਸੀ ਤੋਂ ਇਲਾਵਾ ਤੁਸੀਂ ਓਪੀਡੀ 'ਚ ਵੀ ਜਾਣਾ, ਅੱਜ ਤੁਹਾਡੀ ਫਲਾਣੀ ਜਗ੍ਹਾ ਦੀ ਡਿਊਟੀ ਹੈ, ਤੁਸੀਂ ਉੱਥੇ ਵੀ ਜਾਣਾ।
ਹੂੰ ਹੂੰ ਹੂੰ
ਸੋ ਸਾਡੀ ਅਜਿਹੀ ਹਾਲਤ ਕੀਤੀ ਜਾਂਦੀ ਹੈ, ਦੁਰਦਸ਼ਾ ਕੀਤੀ ਜਾਂਦੀ ਹੈ, ਸਾਨੂੰ ਤੇ ਆਪਣੇ ਆਪ 'ਚ ਲੱਗਦਾ ਨਹੀਂ ਅਸੀਂ ਡਾਕਟਰ ਹਾਂ, ਸਾਨੂੰ ਤੇ ਇੰਝ ਲੱਗਦਾ ਸਟੱਪਣੀ ਇੱਥੋਂ ਚੁੱਕੀ ਉੱਥੇ ਲਾਤੀ, ਉੱਥੋਂ ਚੁੱਕੀ ਉੱਥੇ ਲਾਤੀ।
ਹੂੰ
ਸੋ ਅਜਿਹੇ ਰੋਸ ਪ੍ਰਦਰਸ਼ਨ ਜਿਹੜੇ ਪੰਜਾਬ ਦੇ ਵਿੱਚ ਹੋ ਰਹੇ ਨੇ, ਤੇ ਨਾਲ ਦੀ ਨਾਲ ਪਤਾ ਲੱਗਾ ਕਿ ਪੰਜਾਬ ਦੇ ਵਿੱਚ ਜਿਹੜੇ ਸਿਹਤ ਨਾਲ ਜੁੜੇ ਹੋਏ ਮਹਿਕਮਾ ਹੈ, ਜਿਹੜਾ ਸਿਹਤ ਮਹਿਕਮਾ ਪੰਜਾਬ ਦਾ, ਉਹ ਦਰੁਸਤ ਨਹੀਂ, ਉਹ ਆਪ ਹੀ ਵੈਂਟੀਲੇਟਰ ਉੱਤੇ ਚੱਲ ਰਿਹਾ ਤੇ ਉਸ ਨੂੰ ਜਿਹੜੀ ਹੈ ਸਖਤ ਮੁਰੰਮਤ ਦੀ ਲੋੜ ਹੈ।
ਹੂੰ ਤਾਂ ਇਹ ਇਸ ਨੂੰ ਲੈ ਕੇ ਜੋ ਕੁਝ ਮੀਟਿੰਗਸ ਚੱਲ ਰਹੀ ਸੀ ਮੁੱਖ ਮੰਤਰੀ ਨਾਲ ਡਾਕਟਰਾਂ ਦੀ, ਸ਼ਾਇਦ ਕੋਈ ਜਥੇਬੰਦੀ ਦੀ, ਉਹਦੇ ਨੂੰ ਲੈ ਕੇ ਕੋਈ ਅਪਡੇਟ ਹੈਗੀ ਤਾਂ ਉਹ ਵੀ ਜਾਂਦੇ ਜਾਂਦੇ ਜ਼ਰੂਰ ਦੱਸ ਦਿਓ।
ਹੂੰ ਜੀ ਬਿਲਕੁਲ, ਇਸ ਦੇ ਵਿੱਚ ਜੋ ਪਤਾ ਲੱਗਾ ਹੈ ਕਿ ਪੰਜਾਬ ਦੇ ਜਿਹੜੇ ਸਿਹਤ ਮੰਤਰੀ ਹੈ ਉਹ ਇਸ ਵਕਤ ਜਿਹੜੀ ਇੱਕ ਮੀਟਿੰਗ ਲੈ ਕੇ ਗੱਲਬਾਤ ਕਰ ਰਹੇ ਨੇ, ਉਸ ਦੇ ਵਿੱਚ ਕਿਹਾ ਗਿਆ ਕਿ ਹਰ ਮਹੀਨੇ ਜਿਹੜੀ ਹੈ ਲੜੀਵਾਰ ਬੈਠਕ ਕੀਤੀ ਜਾਵੇਗੀ, ਡਾਕਟਰਾਂ ਦੀਆਂ ਜਿਹੜੀਆਂ ਮੁਸ਼ਕਲਾਂ ਨੇ ਉਹਨਾਂ ਨੂੰ ਸੁਣਿਆ ਜਾਵੇਗਾ, ਨਾਲ ਦੀ ਨਾਲ ਉਹਨਾਂ ਦੇ ਉੱਤੇ ਚਰਚਾ ਕੀਤੀ ਜਾਏਗੀ।
ਹੂੰ
ਫਿਲਹਾਲ ਹੋਰ ਨਵਾਂ ਕੀ ਕੁਝ ਅਪਡੇਟ ਹੋ ਕੇ ਆਂਦਾ ਕਿ ਵਾਕਈ ਕੋਈ ਜਿਹੜੀਆਂ ਖਾਲੀ ਪਈਆਂ ਸੀਟਾਂ ਉਹਨਾਂ ਨੂੰ ਭਰਨ ਦੇ ਵਿੱਚ ਸਰਕਾਰ ਕੋਈ ਕੰਮ ਕਰਦੀ ਹੈ ਜਾਂ ਫਿਰ ਜਿਹੜੇ ਡਾਕਟਰਾਂ ਦੀ ਲੋੜ ਹੈ ਉੱਥੇ ਉਹਨਾਂ ਨੂੰ ਭਰਤੀ ਕਰਦੀ ਹੈ ਜਾਂ ਫਿਰ ਜਿਹੜੀਆਂ ਸਿਹਤ ਸਹੂਲਤਾਂ ਨੇ ਉਹਨਾਂ ਨੂੰ ਜਿਹੜਾ ਪੂਰਾ ਕਰਦੀ ਹੈ ਕਿ ਨਹੀਂ। ਪਰ ਇੰਨਾ ਜ਼ਰੂਰ ਉਹਨਾਂ ਨੇ ਸਾਫ਼ ਕਰਤਾ, ਜਿਹੜੇ ਮੰਤਰੀ ਨੇ, ਸਿਹਤ ਮੰਤਰੀ ਆਪਣੇ, ਉਹਨਾਂ ਨੇ ਇੱਕ ਗੱਲ ਕਹਿ ਦਿੱਤਾ ਕਿ ਜੇਕਰ ਕੋਈ ਵੀ ਵਿਅਕਤੀ ਡਾਕਟਰਾਂ ਦੇ ਖਿਲਾਫ ਹਸਪਤਾਲ ਦੇ ਵਿੱਚ ਸਰਕਾਰੀ ਜਿਹੜੀ ਹੈ ਇਮਾਰਤ ਹੈ ਜਾਂ ਫਿਰ ਕੋਈ ਵੀ ਸਰਕਾਰੀ ਸੰਪਤੀ ਹੈ ਉਸ ਨੂੰ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕਰੇਗਾ, ਉਸ ਨੂੰ ਕਤਈ ਨਹੀਂ ਬਖਸ਼ਿਆ ਜਾਏਗਾ, ਮੌਕੇ ਤੇ ਹੀ ਉਸ ਦੇ ਉੱਤੇ ਜਿਹੜਾ ਸਖਤ ਐਕਸ਼ਨ ਲਿਆ ਜਾਵੇਗਾ। ਇਸ ਵਕਤ ਉੱਚ ਅਧਿਕਾਰੀਆਂ ਦੇ ਨਾਲ, ਸਿਹਤ ਵਿਭਾਗ ਦੇ ਅਧਿਕਾਰੀਆਂ ਦੇ ਨਾਲ ਖੁਦ ਆਪ ਸਿਹਤ ਮੰਤਰੀ ਬੈਠਕ ਕਰ ਰਹੇ ਨੇ। ਬੈਠਕ ਦੇ ਵਿੱਚ ਉਹਨਾਂ ਨੇ ਕਈ ਅਜਿਹੀਆਂ ਗੱਲਾਂ ਦੇ ਉੱਤੇ ਮੋਹਰ ਲਗਾ ਦਿੱਤੀ ਹੈ ਜਿਸ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਲੱਗਦਾ ਹੈ ਕਿ ਪੰਜਾਬ ਦੀਆਂ ਸਿਹਤ ਸਹੂਲਤਾਂ ਉਸ ਦੇ ਵਿੱਚ ਫਰਕ ਪੈ ਸਕਦਾ।
ਹੂੰ ਤਾਂ ਬਿਲਕੁਲ ਸਿਮਰ ਜੀ, ਜਿਹੜਾ ਪੰਜਾਬ ਸਰਕਾਰ ਜਦੋਂ ਸੱਤਾ ਦੇ ਵਿੱਚ ਆਈ ਉਦੋਂ ਸਿੱਖਿਆ ਸਿਹਤ ਨੂੰ ਮਾਡਲ ਨੂੰ ਜਿਹੜਾ ਹੋਰ ਬਿਹਤਰ ਬਣਾਉਣ ਦੇ ਲਈ ਆਈ ਸੀ।
ਹੂੰ।
ਉਮੀਦ ਕਰਾਂਗੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਦੇ ਵਿੱਚ ਹੋਰ ਵੀ ਜਿਹੜਾ ਉਹ ਸੁਧਾਰ ਦੇਖਣ ਨੂੰ ਮਿਲੇਗਾ। ਤਾਂ ਹੁਣ ਤੱਕ ਦੀਆਂ ਇਹ ਸਨ ਵੱਡੀਆਂ ਤੇ ਅਹਿਮ ਖਬਰਾਂ ਜਿਨ੍ਹਾਂ ਦੇ ਉੱਤੇ ਅਸੀਂ ਚਰਚਾ ਕੀਤੀ ਹੈ। ਚਰਚਾ ਤੁਹਾਨੂੰ ਕਿਵੇਂ ਲੱਗੀ, ਤੁਸੀਂ ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੇ ਸਕਦੇ ਹੋ। ਹੋਰ ਵੀ ਖਬਰਾਂ ਤੇ ਅਪਡੇਟਸ ਦੇਖਣ ਦੇ ਲਈ ਜੁੜੇ ਰਹੋ the Punjabi link ਦੇ ਨਾਲ।